ਮੇਰਾ ਨਾਮ ਭਪਿੰਦਰ ਕੌਰ ਹੈ ਮੈਂ ਬਟਾਲਾ ਸ਼ਹਿਰ ਤੋਂ ਆਈ ਆ ਮੈਂ ਆਪਣੇ ਬੱਚਾ ਜੋਬੰਦੀ ਦੀ ਫਾਈਲ ਲਾਈ ਸੀ ਪਰ ਵੀਜ਼ਾ ਦੇ ਤੇ ਪਰ ਇਹਨਾਂ ਨੇ ਕੋਈ ਸਾਡੀ ਕਾਰਵਾਈ ਨਹੀਂ ਅੱਗੋਂ ਕੀਤੀ ਹੈਗੀ ਬਸ ਆਫਰ ਲੈਟਰ ਲਿਆ ਦਿੱਤੀ ਆ ਜੀ ਜੀਟੀ ਲਈ ਟਾਈਮ ਲੱਗਦਾ ਜੀਟੀ ਲਈ ਟਾਈਮ ਲੱਗਦਾ ਇਸ ਤਰ੍ਹਾਂ ਕਾਰ ਕਰਕੇ ਇਹਨਾਂ ਨੇ ਡੇਢ ਦੋ ਸਾਲ ਕੱਢ ਛੜੇ ਆ ਬੱਚੇ ਦਾ ਕਿੰਨਾ ਗੈਪ ਪੈ ਚੁਕਿਆ ਹੈ ਬੱਚਾ ਵੀ ਪਰੇਸ਼ਾਨ ਅਸੀਂ ਵੀ ਸਰ ਫੜ ਫੜ ਕੇ ਪੈਸੇ ਰਿਸ਼ਤੇਦਾਰਾਂ ਤੋਂ ਮਿਹਨਤ ਕਰ ਕਰਕੇ ਦਿਹਾੜੀਦਾਰ ਬੰਦੇ ਆ प्लीज सारी रिक्वेस्ट है कि ਸਾਡੇ ਸਾਰੇ ਪੈਸੇ ਵਾਪਸ ਕੀਤੇ ਜਾਣ ਕਿੰਨੇ ਪੈਸੇ ਦਿੱਤੇ ਮਾ ਜੀ ਹਾਂਜੀ 4 ਲੱਖ ਸੀ ਸਾਡੇ ਜੀ ਕਿਹੜੀ ਥਾਂ ਜਾਣਾ ਹੈ ਬੇਟੀ ਨੇ ਹਾਂਜੀ ਆਸਟ੍ਰੇਲੀਆ ਦੀ ਫਾਈਲ ਲਾਈ ਸੀ ਸਰ ਪੈਸੇ ਫੜ ਫੜ ਕੇ ਦਿੱਤੇ ਹਾਂਜੀ ਸੀ ਫੜ ਕੇ ਦਿੱਤੇ ਸੀ ਮੈਂ ਤਕਾਰ ਕਰਕੇ ਕੁਝ ਕੁਝ ਰਿਸ਼ਤੇਦਾਰਾਂ ਕੋ ਫੜ ਕੇ ਦਿੱਤੇ ਕਿ ਚਲੋ ਸੀ ਤੁਹਾਡਾ ਸਾਥ ਦਵਾਂਗੇ ਕਿ ਬੱਚਾ ਉੱਥੇ ਪਹੁੰਚ ਜਾਏਗਾ ਤਾਂ ਸੀ ਤੁਹਾਡੇ ਪੈਸੇ ਸਾਰੇ ਵਾਪਸ ਕਰ ਦਵਾਂਗੇ ਹੁਣ ਤੁਸੀਂ ਇਹਨਾਂ ਨਾਲ ਮਿਲੇ ਜੇ ਤੁਹਾਨੂੰ ਕੀ ਕਿਹਾ ਇਹਨਾਂ ਨੇ ਸਾਨੂੰ ਤੇ ਆ ਮੀਡੀਆ ਵਾਲੇ ਹੁਣ ਜੋ ਇਕੱਠੇ ਹੋਏ ਇਹਨਾਂ ਨੇ ਉਹ ਹੀ ਲੈ ਰਹੇ ਨੇ ਇੰਟਰਵਿਊ ਹੋਰ ਦਫ਼ਤਰ ਵਾਲਿਆਂ ਨਾਲ ਮੁਲਾਕਾਤ ਹੋਈ ਥੜੀ ਹਾਂਜੀ ਹੋਈ ਸੀ ਅਸੀਂ ਆਂਦੇ ਰਹੇ ਆ ਤੇ ਕੰਟੈਕਟ 'ਚ ਰਹੇ ਨੇ ਜੁਲਾਈ ਤੱਕ ਕਹਿੰਦੇ ਸੀ ਸਾਡਾ ਕਲੀਅਰ ਹੋਏਗਾ ਕੇਸ ਚੱਲਦਾ ਆ ਅਸੀਂ ਤੁਹਾਡਾ ਫਾਈਲ ਫਿਰ ਸਟਾਰਟ ਕਰ ਦਾਂਗੇ ਜਾ ਤੁਹਾਡੇ ਪੈਸੇ ਵਾਪਸ ਕਰ ਦਾਂਗੇ ਜੁਲਾਈ ਤੋਂ ਬਾਅਦ ਇਹਨਾਂ ਨੇ ਫੋਨ ਚੱਕਣਾ ਹੀ ਬੰਦ ਕਰ ਦਿੱਤਾ ਜੀ ਕਿਸੇ ਦਾ ਫੋਨ ਨਹੀਂ ਲੱਗਦਾ ਨਹੀਂ ਜੀ ਕਿਸੇ ਦਾ ਨਹੀਂ ਫੋਨ ਲੱਗਦਾ ਹੋਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਪੈਸੇ ਵਾਪਸ ਕਿਸੇ ਦਾ ਸਾਡੇ ਬੱਚੇ ਦੀ ਲਾਈਫ ਤੇ ਇਹਨਾਂ ਨੇ ਖਰਾਬ ਕਰ ਹੀ ਦਿੱਤੀ ਹੋਈ ਐਕਸਪਾਇਰ ਕਰ ਦਿੱਤੀ ਆਈਲਟਸ ਸਾਨੂੰ ਪਤਾ ਘਰਾਂ ਵਿੱਚ ਸਾਰੇ ਘਰਾਂ ਵਰਗੇ ਘਰ ਨੇ ਨਿਮਤ ਕਰ ਕਰਕੇ ਬੱਚੇ ਨੇ ਆਈਲਟਸ ਕੀਤੀ ਪੈਸੇ ਲਾਏ ਐਲਰਟਸ ਤੇ ਟੈਸਟ ਤੇ ਸਾਨੂੰ ਕੁਝ ਉਹਦਾ ਰਿਜ਼ਲਟ ਨਹੀਂ ਬੱਚੇ ਦਾ ਹਾਂ ਸ਼ਰਮਾ ਜਮੂਦ ਮਾਮਲਾ ਸਾਰਾ ਮਾਮਲਾ ਇਹ ਹੈ ਕਿ ਮੇਰੇ 4 ਲੱਖ ਫਸਿਆ ਪ੍ਰਵ ਵੀਜ਼ਾ ਵਾਲਾ ਬੰਦਾ ਹੀ ਉਹਨੇ 4 ਲੱਖ ਲਿਆ ਪਰ ਜਿਸਨਾ ਬਾਇ ਦੁਕਾਰੇ ਜਿਹੜੀ ਕਹਾ ਜਾਣਾ ਇਹ ਮੈਂ ਚੰਡੀਗੜ੍ਹ ਗਈ ਫਾਈਲ ਔਣ ਗਈ ਅਸੇਲੇ ਜਾਣਾ ਹੈ ਉੱਤੇ ਉਹਨਾਂ ਨੇ ਕਿਹਾ ਕਿ ਹਾਂ ਭਾਈ ਤੁਹਾਡੀ ਫਾਈਲ ਲੱਗ ਜਾਊਗੀ ਮੈਂ ਉਹਨਾਂ ਨੂੰ ਆਪਣਾ ਪ੍ਰੋਸੈਸ ਇਤਕ ਹਾਂ ਭਾਈ ਇਹ ਮੇਰੀ ਫਾਈਲ ਲਗੀ ਇਧਰ ਦਾ ਮੈ ਰਹਾ ਹੈ ਪ੍ਰੋਸੀਜਰ ਹੈ ਇਨਾਂ ਕਹਿੰਦੇ ਕਿ ਉਹ ਲੱਗ ਜਾਊਗੀ ਤੁਹਾਡੀ ਫਾਈਲ ਕਿਹੜੀ ਜਗ੍ਹਾ ਦਾ ਵੀਜ਼ਾ ਲਵਾ ਕੇ ਅਸੇਲੀਆ ਕਿੰਨਾ ਚਿਰ ਹੋ ਗਿਆ ਹੈ 1.5 ਸਾਲ ਹੋ ਗਿਆ ਹੈ 1.5 ਸਾਲ ਤੋਂ ਤੁਸੀਂ ਇਹਨਾਂ ਨਾਲ رابطہ ਕੀਤਾ ਤੇ ਕੀ ਕਹਿੰਦੇ ਸੀ ਤੁਹਾਨੂੰ ਮੈਂ ਕਹਿੰਦਾ ਬਈ ਮੈਂ ਜਿੰਨਾ ਜਿਸ ਲੈਣ ਨੂੰ ਗਿਆ ਕਿ ਮੈਂ ਬੈਕ ਆਊਟ ਕਰਨਾ ਕਿ ਮੈਂ ਫਾਈਲ ਨਹੀਂ ਲਗਵਾਨੀਆ ਮੀ ਮੇਰੇ ਪੈਸੇ ਵਾਪਸ ਦੇ ਦੋ ਕਹਿੰਦੇ ਕਿ 2 ਮਹੀਨੇ ਬਾਅਦ ਮਿਲ ਜੂਗੇ 2 ਮਹੀਨੇ ਬਰਸਿੰਗ ਟਾਈਮ ਹੈ ਮਿਲ ਜੂਗੇ 2 ਮਹੀਨੇ ਹੋਗੇ 3 ਮਹੀਨੇ ਹੋਗੇ 3 ਮਹੀਨੇ ਬਾਅਦ ਮੈਂ ਉਹਨਾਂ ਨੂੰ ਫਿਰ ਕਿਤਾ ਇਦਾਂ ਤੋਂ ਮੈਂ ਇੰਟਰਵਲ ਤੇ ਕਰਦਾ ਪਿਆ ਇਹ ਕਾਲ ਵਿੱਚ ਕਰਦਾ ਬਈ ਮੈਂ ਅੰਦਾਜ਼ਾ 10 ਦਿਨ ਬਾਅਦ ਕਾਲ ਕਰ ਦੇਣਾ ਇਹਨਾਂ ਨੂੰ ਕਿ ਕਦੋਂ ਮਿਲਣੇ ਵੈਸੇ ਕਦੋਂ ਮਿਲਣੇ ਮਗਰ 15-20 ਦਿਨ ਬਾਅਦ ਫਿਰ ਇਹ ਕਾਲ ਕੀਤਾ ਕੋਈ ਰਿਸਪੌਂਸ ਨਹੀਂ ਅਗਲੀ ਵਾਰ ਮੇਮਿੰਨੇ ਕੋਲ ਕੀਤਾ ਮੇਮਿੰਨੇ ਕਹਿੰਦੇ ਕਿ 2 ਮਹੀਨੇ 14 ਜੁਲਾਈ ਨੂੰ ਤੁਹਾਡੇ ਪੈਸੇ ਮਿਲ ਜੂਗੇ 19 ਜੁਲਾਈ ਨੂੰ 19 ਜੁਲਾਈ ਨੂੰ ਕਾਲ ਕੀਤਾ ਕਹਿੰਦੇ ਕਿ ਸਾਡਾ ਆਫਿਸ ਬੰਦ ਹੋ ਗਿਆ ਹੈ ਫਿਰ ਅਗਲੇ ਆਫਿਸ ਦੇ ਜਿਹੜੇ ਉਹ ਆਨੇ ਉਹਦੇ ਪੈਸੇ ਮਿਲ ਜੂਗੇ ਮਹੀਨੇ ਬਾਅਦ ਉਹ ਮਹੀਨਾ ਖਤਮ ਹੋਇਆ ਤੇ ਮਹੀਨੇ ਬਾਅਦ ਜਿਸਲੇ ਮਹੀਨਾ ਖਤਮ ਹੋਇਆ ਅਗਲਾ ਅਗਲੇ ਪੈਸੇ ਮੈਂ ਮੰਗਣ ਵਜਾ ਤੇ ਉਹਦਾ ਫੋਨ ਬੰਦ ਹੋ ਗਿਆ ਸਾਰੇ ਫੋਨ ਬੰਦ ਹੋ ਗਏ ਮੇਰਾ ਇੱਕ ਫੋਨ ਨੰਬਰ ਵੀ ਹੋਇਆ ਜਰ ਚੱਲਦਾ ਪਿਆ ਉਹ ਮੈਂ ਤੁਹਾਨੂੰ ਦਿੱਤਾ ਪਿਆ ਉਹ ਮੈਂ ਤੁਹਾਨੂੰ ਸ਼ੇਅਰ ਕਰ ਦਿਆਂਗਾ ਉਹ ਮੈਮ ਫੋਨ ਨਹੀਂ ਚੁੱਕਦੀ ਬਈਆ ਔਰ ਇਦਾਂ ਵੀ ਮੈਂ ਕਾਲ ਕੀਤਾ ਸਾਰਿਆਂ ਨੂੰ ਕੋਈ ਕਾਲ ਨਹੀਂ ਚੁੱਕਦਾ ਕੋਈ ਰਿਸਪਾਂਸ ਨਹੀਂ ਆਗਾ ਚੰਡੀਗੜ੍ਹ ਵਾਲੇ ਦਫ਼ਤਰ ਤੁਸੀਂ ਗਏ ਸੀ ਉਹ ਸਰ ਮੈਂ ਬੰਦ ਪਿਆ ਸਾਰੇ ਦਫ਼ਤਰ ਬੰਦ ਹੈ ਜੀ ਤੇ ਇੱਥੋਂ ਦਾ ਕਿੱਥੋਂ ਅੰਮ੍ਰਿਤਸਰ ਦੇ ਨਾਲ ਪਤਾ ਕਿਹੜਾ ਦੇ ਨਾਲ ਨਹੀਂ ਨਹੀਂ ਆਪਣਾ ਨਾਮ ਦੱਸੋ ਭਾਈ ਜੀ ਮੇਰਾ ਨਾਮ ਸਕੰਦਰ ਸਿੰਘ ਜੀ ਭਾਜੀ ਕਿੱਥੋਂ ਆਏ ਹੋ ਮੇਰਾ ਵੀਪੀਓ ਸਾਰਜੂ ਤਹਿਸੀਲ ਬਟਾਲਾ ਡਿਸਟ੍ਰਿਕਟ ਗੁਰਦਾਸਪੁਰ ਕੀ ਮਾਮਲਾ ਸਾਰੇ ਇੱਥੇ ਜਮਾ ਹੋਇਆ ਹੈ ਇਕੱਠੇ ਹੋਏ ਮਾਵੜਾ ਭਾਈ ਇਹ ਹੀ ਆ ਕੇ ਜਾਂਟਿਆ ਕੇ ਪ੍ਰਭ ਚਰਨ ਸਿੰਘ ਰੰਧਾਵਾ ਜੀ ਅਰੇ ਭੋਲੇ ਭਲੇ ਬਣਾ ਲੋਕਾਂ ਨੇ ਪਸਾਇਆ ਵਾ ਉਹ ਹਸਾਣਾ ਫਿਰ ਕਰ ਕਰਾ ਕੇ ਪੈਸੇ ਠੱਗੇ ਆ ਕਿੱਥੇ ਜਾਣ ਲਈ ਜਾਣਾ ਹੈ ਭਾਈ ਆਸਟ੍ਰੇਲੀਆ ਰਹੀ ਭਾਈ ਲਾਈ ਫੈਲ ਕਿੰਨਾ ਚਿਰ ਪਹਿਲਾਂ ਭਾਈ ਇਹ 2023 ਦੇ ਵਿੱਚ ਲਾਈ ਦੂਜੇ ਮਹੀਨੇ ਦੇ ਆਪੇ ਹਿਸਾਬ ਲਾ ਲਓ ਹੁਣ 2025 25 ਵਿਨਾਦੀ ਚੱਲੇ 26 ਆ ਚੱਲਿਆ ਵਾ ਕਿੰਨੇ ਪੈਸੇ ਆ ਤੁਹਾਡੇ ਭਾਈ 1.5 ਤੋਂ 3 ਲੱਖ ਰੁਪਏ ਮੈਂ ਲੈਣ ਲਾ ਇਹਦੇ ਕੋਲ ਕਿਵੇਂ ਚਾਂਸੇ ਦੇ ਵਿੱਚ ਪਸਾਇਏ ਦੇ ਚਾਂਸੇ ਦੇ ਵਿੱਚ ਭਾਈ ਇਹਨੇ ਜਿਹੜਾ ਆਪਣਾ ਗਾਡੀ ਸਟਾਫ ਰੱਖਿਆ ਇਹਨਾ ਉਹ ਸਟਾਫ ਹੀ ਇਹ ਹਸਾਣਾ ਰੱਖਿਆ ਸੀ ਕਿ ਉਹ ਜਿਹੜਾ ਬੰਦਾ ਗਾਡੀ ਕੋਈ ਆਉਂਦਾ ਸੀ ਨਾ ਉਹਨੂੰ ਗਾਈਡ ਹੀ ਇਸ ਹੱਬ ਨਾਲ ਕਰਦੇ ਹੈਗੇ ਬੰਦੇ ਨੂੰ ਵਸਾ ਲੈਂਦੇ ਤੇ ਪਹਿਲਾਂ ਕਹਿ ਦਿੰਦੇ ਕਿ ਸਾਨੂੰ ਇੰਨੇ ਪੈਸੇ ਜਿੱਦਾਂ ਜਮਾ ਕਰਵਾਓ ਫਿਰ ਤੁਹਾਡੀ ਵਾੜ ਆਪਾਂ ਲਾਵਾਂਗੇ ਬਾਕੀ ਜਿਹੜੇ ਆ ਉਹ ਵੀ ਜਾਉਣ ਤੋਂ ਬਾਅਦ ਆ ਰਾਬਤਾ ਹੋਇਆ ਤੁਹਾਡਾ ਉਹਨਾਂ ਤੋਂ ਰਾਬਤਾ ਸਰ ਆ ਰਾਬਤਾ ਕੋਈ ਨਹੀਂ ਹੈ ਮੈਸੇਜ ਤੁਹਾਨੂੰ ਦਿਖਾ ਦਿੰਨਾ ਕੋਈ ਰਿਪਲਾਈ ਨਹੀਂ ਦੇਣ ਦਾ ਗਾੜੀਆਂ ਇਹ ਏਜੰਟ ਦਾ ਨਾਮ ਨੂੰ ਕੀ ਹੈ ਭਾਜੀ ਇਹਦਾ ਪ੍ਰਭ ਸ਼ਰਦ ਸਿੰਘ ਰੰਧਾਵਾ ਨਾਮ ਹੈ ਇਹਦਾ ਕਿੱਥੇ ਦਾ ਰਹਿਣ ਆਲਾ ਵਿੱਚ ਇਹ ਭਾਜੀ ਇਹ ਲੋਕਲੀ ਅੰਮ੍ਰਿਤਸਰ ਦਾ ਵਾ ਮਸੀਟਾ ਰੋਡ ਹੈ ਮੇਰੇ ਨਾਲ ਇਹਦਾ ਫਟੇ ਘਰ ਚੂੜੀਆਂ ਰੋਡ ਹੈ ਆ ਹਾਂਜੀ ਆਹ ਵੇਖੋ ਸਰ ਆਹ ਵੇਖੋ ਕੋਈ ਰਿਸਪੌਂਸ ਨਹੀਂ ਜੇ WhatsApp ਦੇ ਕਾਲ ਲੱਗਦੀ ਜੇ ਸਿੱਧਾ ਕੋਈ ਕਾਲ ਨਹੀਂ ਜੇ ਲੱਗਦੀ ਫੋਟੋ ਵੀ ਤੁਹਾਨੂੰ ਵਿਖਾ ਦਿੰਨੇ ਆ ਇਹਦੀ ਤਾਂ ਬਣਿਆ ਜੀ ਹੁਣ ਆਂਦੇ ਜੀ ਆਹ ਇਹਦੀ ਫੋਟੋ ਜੇ ਕੀ ਆਂਦਾ ਜੀ ਇਹ ਕੁਝ ਨਹੀਂ ਭਾਜੀ ਪਹਿਲਾਂ ਇੱਕ ਸਾਢੇ 4-5 ਮਹੀਨੇ ਲਗਾਤੇ ਲਾਰੇ ਲਾਉਂਦੇ ਨੇ ਹੁਣ ਜਿਹੜਾ ਇਹਦਾ ਦਫ਼ਤਰ ਬਣਾਇਆ ਸੀ ਨੇ ਆਪਣਾ ਅੰਮ੍ਰਿਤਸਰ ਉਹ ਵੀ ਚੁੱਕ ਕੇ ਲੈ ਗਿਆ ਆਪਣਾ ਚਾਰ ਦਫ਼ਤਰ ਹੀ ਇਹਦੇ ਕ੍ਰਿਸ਼ੀ ਕੇਚੀ ਕਮਰਸਾਦੀ ਦਾ ਕਮਹਾਲੀ ਦੇ ਇੱਕ ਬਟਾਲੇ ਹੀਗਾ ਕਿੰਨੇ ਕੁ ਬੰਦਿਆਂ ਨੇ ਟੋਟਲ ਚੱਕੀ ਆ ਸਰ ਥੂਣ ਕਮਾਰੋ ਜਿੰਨੇ ਬੰਦੇ ਖਲੋਤੇ ਜਾਣਾ ਸਾਰੇ ਇਹਦੇ ਠੱਗੀ ਵਾਲੇ ਆ ਹੁਣ ਕੀ ਰਣਨੀਤੀ ਦੀ ਆਪਣੀ ਰਣਨੀਤੀ ਸਾਰਾ ਆਪਾਂ ਇਕੱਠੇ ਹੋ ਗਏ ਜਿੱਦਾਂ ਵੀ ਆ ਗਾੜੀ ਉਹ ਤੈਣਗੇ ਆਪਾਂ ਉਸਹਾ ਹਣਾ ਡੀਸੀ ਸਾਹਿਬ ਨੂੰ ਦਵਾਂਗੇ ਪਲੈਨ ਆਪਣੀ ਸਾਰੇ ਆਸਟ੍ਰੇਲੀਆ ਜਾਣ ਵਾਸਤੇ ਨਹੀਂ ਨਹੀਂ ਸਰ ਵਕੋ ਵਾ ਕੰਟਰੀ ਦੇ ਕੋਈ ਆਸਟ੍ਰੇਲੀਆ ਕੋਈ ਨਿਊਜ਼ੀਲੈਂਡ ਕੋਈ ਕੈਨੇਡਾ ਕੋਈ ਯੂਕੇ ਨਹੀਂ ਹੁਣ ਜਿਆਦਾ ਬਾਹਰ ਭੇਜਦਾ ਵੀ ਉਹਦੇ ਬਾਹਰ ਜਾਣਾ ਚਾਹੁੰਦੇ ਹਾਂਜੀ ਬਾਹਰ ਕਿੱਥੇ ਜਾ ਜਾਣਾ ਸਰ ਹੁਣ ਤਿੰਨ ਸਾਲ ਤਾਂ ਯਾਨੀ ਕਾਡੇ ਉਦਾਂ ਹੀ ਖਰਾਬ ਹੋ ਗਏ ਆ ਬਾਹਰ ਅੱਕ ਦਾ ਨੂੰ ਬਾਹਰ ਕਿਦਾਂ ਘੱਲ ਕੇ ਦੰਦਊਗਾ ਨੂੰ ਨੂੰ ਜੇ ਬਾਹਰ ਦਾ ਫਿਰ ਕਊ ਗਾਲੇ ਫਿਰ ਲਾਰੇ ਲੱਪੇ ਆਉਣ ਵਾਲੀ ਗੱਲ ਹੋ ਜਣੀ ਆ ਕਿਹੜੇ ਹਾਲਾਤਾਂ ਚ ਪੈਸੇ ਦੇ ਤੇ ਉਹ ਸਰ ਤੁਹਾਨੂੰ ਹਾਲਾਤ ਤੁਸੀਂ ਆਪਣੇ ਹਿਸਾਬ ਨਾਲ ਲਾ ਲਓ ਜਿਹੜੇ ਬੰਦੇ ਨੇ ਆਓਗੇ ਚੁੱਕ ਚਕਾ ਕੇ ਬਾਹਰ ਜਾਣਾ ਉਹ ਹਾਲਾਤ ਹੀ ਆਪੇ ਕਿਦਾਂ ਦੇ ਹੋਣਗੇ ਤੇ ਐਡੇ ਵਧੀਆ ਹਾਲਾਤ ਹੋਣੇ ਬਾਹਰ ਕਿਉਂ ਜਾਈਏ ਮੇਰਾ ਨਾਮ ਰਵੈਤ ਸਿੰਘ ਆ ਜੀ ਕਿੱਥੋਂ ਰਹਿੰਦੇ ਮੈਂ ਤਰਨਤਾਰ ਦਾ ਰਹਿਣਾ ਵਾਲਾ ਜੀ ਮੈਂ ਆਪਣੀ ਬੇਟੀ ਦਾ ਪ੍ਰਵਿਜਾੜਿਆ ਕੋ ਵਿਜਾ ਲਵਾਇਆ ਸੀਗਾ ਫੈਲ ਆਈ ਸੀ ਕਿ ਉਹਨਾਂ ਦੀ ਆਸਟ੍ਰੇਲੀਆ ਭੇਜਣ ਵਾਸਤੇ ਲਾਈ ਸੀ ਮੈਂ ਨਾ ਸਾਡੇ 14 ਲੱਖ ਦੀ ਗੱਲ ਹੋਈ ਸੀ ਇਹਨਾਂ ਦੀ ਤੇ ਸਾਡੇ 14 ਲੱਖ ਤੋਂ ਮੜਕੇ ਇਹਨਾਂ ਨੇ ਜਦੋਂ ਆਫਰ ਲੈਟਰ ਮੰਗਾ ਲਈ ਇੰਟਰਵਿਊ ਹੋ ਗਈ ਉਦੋਂ ਬਾਅਦ ਕਹਿੰਦੇ ਵੀ ਫੀਸ ਵਧ ਗਈ ਆ ਯੂਨੀਵਰਸਿਟੀ ਦੀ ਤੇ ਤੁਹਾਨੂੰ 17.5 ਲੱਖ ਰੁਪਏ ਦੇਣਾ ਪੈਣਾ ਤੇ ਐਂ ਚਲੋ ਬੱਚਾ ਭੇਜਣ ਕਰਕੇ ਅਸੀਂ ਗੈਸ ਕਰ ਦਿੱਤਾ ਫੇਰ ਨਾਲ ਵੀ ਕੋਈ ਗੱਲ ਨਹੀਂ ਕਿ ਚਲੋ 17.5 ਤੇ ਫੇਰ 17.5 ਭਰ ਦਿਆਂਗੇ ਤੇ ਮੜਕੇ ਇਹਨਾਂ ਨੇ ਬੱਚੀ ਦਾ ਮੈਡੀਕਲ ਵੀ ਕਰਵਾ ਲਿਆ ਪਾਸਪੋਰਟ ਵੀ ਲੈ ਲਿਆ ਇਹਨਾਂ ਨੇ ਜੀ ਤੇ ਪਾਸਪੋਰਟ ਲੈਣ ਤੋਂ ਬਾਅਦ ਮੁੜ ਕੇ ਲਾਰੇ ਲਾਉਣ ਲੱਗੇ ਜੀ ਇਹ ਅੱਛਾ ਵੀਰ ਤੇ ਫਿਰ ਮੁੜ ਕੇ ਇਹਨਾਂ ਦੇ ਚੱਕਰ ਮਾਰੇ ਮੈਂ ਜੀ ਬਹੁਤ ਚੱਕਰ ਮਾਰਦਾ ਰਿਹਾ ਤੇ ਮੈਨੂੰ ਪੈਸੇ ਨਹੀਂ ਦਿੱਤੇ ਇਹਨਾਂ ਨੇ ਮੈਨੂੰ ਲਾਰੇ ਲਾਈਗੇ ਤੁਹਾਡਾ ਅਗਲੇ ਮਹੀਨੇ ਵੀ ਜਾ ਜਣਾ ਤੁਹਾਡਾ 15 ਨਾਲ ਵੀ ਜਾ ਆ ਜਾਣਾ ਤੇ ਮੈਂ ਤਾਂ ਪੈਸੇ ਵੀ ਇਹਦੀ ਵਿਆਜੀ ਫੜ ਕੇ ਦਿੱਤੇ ਕਿ ਮੈਨੂੰ 1.5 ਸਾਲ ਹੋ ਗਿਆ ਵਿਆਜ ਭਰਨ ਦਾ ਮੈਂ ਕਿਸ ਤਾ ਇਕੱਠੇ ਹੋਏ ਹੋ ਕਿੰਨੇ ਆਪਣਾ ਅੱਜ ਵੀਰਦੀ ਅਸੀਂ ਫਿਰ ਕੋਸ਼ਿਸ਼ ਕੀਤੀ ਕਿ ਆਪਾਂ ਜਿੰਨੇ ਵੀ ਆਪਣੇ ਅੰਮ੍ਰਿਤਸਰ ਦੇ ਬੰਦੇ ਜਿਨ੍ਹਾਂ ਨਾਲ ਠੱਗੀ ਹੋਈ ਆ ਤੇ ਇੱਕ ਵਟਸਐਪ ਗਰੁੱਪ ਬਣਾਇਆ ਰਲ ਮਿਲ ਕੇ ਉਹ ਬਰਾਡਸਰ ਗਰੁੱਪ ਬਣਾਉਣ ਲੱਗੇ ਸਾਰਿਆਂ ਨੂੰ ਲਿੰਕ ਕੀਤਾ ਵੀ ਕਿਸੇ ਦਾ ਇੱਕ ਬੰਦਾ ਨਾਲ ਦੋ ਬੰਦੇ ਆ ਉਹ ਨਾਲ ਅਟੈਚ ਹੋ ਇਹਦੇ ਨਾਲ ਅਟੈਚ ਹੋ ਕੇ ਤੇ ਆਪਾਂ ਇਕੱਠੇ ਹੋ ਕੇ ਤੇ ਇੱਥੇ ਕਾਰਵਾਈ ਕਰਵਾਈਏ ਤੇ ਪੈਸੇ ਵਾਪਸ ਲਈਏ ਦੇਖੋ ਤੇ ਜੇ ਪੈਸੇ ਨਹੀਂ ਵੀ ਮਿਲਦੇ ਪਰ ਇਹ ਤਾਂ ਨਾ ਖਾਲੇਗਾ ਇਹ ਇਹਨਾਂ ਵੀ ਤੇ ਖਿੱਚਿਆ ਤੋਂ ਹੋਏਗੀ ਨਾ ਪ੍ਰਸ਼ਾਸਨ ਸਾਡੀ ਕੁਛ ਨਾ ਕੁਛ ਮਦਦ ਕਰੇਗਾ ਨਾ ਕਾਰਵਾਈ ਚਾਹੁੰਦੀ ਹੈ ਸਰ ਬਿਲਕੁਲ ਜੀ ਅਸੀਂ ਕਾਰਵਾਈ ਚਾਹੁੰਦੇ ਹਾਂ ਪੈਸਾ ਮਿਲੇ ਨਾ ਮਿਲੇ ਪਰ ਇੱਥੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਜਿਹੜੇ ਹੋਰ ਵੀ ਏਜੰਟ ਬੈਠੇ ਇੱਥੇ ਜਿਹੜੇ ਲੋਕਾਂ ਨਾਲ ਠੱਗੀਆਂ ਕਰਦੇ ਆ ਉਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਮੇਰਾ ਨਾਮ ਗੁਰਨਾਮ ਸਿੰਘ ਜੀ ਜ਼ਿਲ੍ਹਾ ਤਰਨਤਾਰਨ ਪਿੰਡ ਬੇਲੇ ਨੂੰ ਇਹ ਕਿਸ ਤਰ੍ਹਾਂ ਠੱਗੀ ਵਾਜੀ ਕਿਹੜੇ ਮੁਲ ਜਾਣਾ ਕਿਹੜਾ ਜੈਲ ਸੀ ਇਹ ਪ੍ਰਭ ਸਰਨੇ ਦਾ ਨਾਮ ਆ ਪ੍ਰਭ ਵੀਜ਼ਾ ਕਰਕੇ ਵਜਦਾ ਸੀ ਇਹ ਤੇ ਰਣਜੀਤ ਐਮਨੂ ਵੀ ਸਿਧਾਂਤ ਦਫ਼ਤਰੀ ਸੀ ਮੈਂ ਨਾ ਇਸ ਤੋਂ ਪਹਿਲਾਂ ਮੈਂ ਆਪਣੀ ਇੱਕ ਵੱਡੀ ਪੋਤਰੀ ਦੇ ਕਾਗਜ਼ ਲਾਏ ਉਹਨਾਂ ਦਾ ਵੀਜ਼ਾ ਉਹਨਾਂ ਨੇ 1 ਸਾਲ ਦੇ ਵਿੱਚ ਆ ਗਿਆ ਉਹਨੂੰ 3 ਸਾਲ ਹੋ ਗਏ ਵੀਨ ਬਾਹਰ ਉਹਨੂੰ ਵੇਖ ਕੇ ਮੈਂ ਦੂਸਰੀ ਪੋਤਰੀ ਦੇ ਕਾਗਜ਼ ਲਗਾਤੇ ਉਹਨਾਂ ਨੇ 10 ਦਿਨਾਂ ਦੇ ਵਿੱਚ ਸਾਨੂੰ ਆਫਰ ਲੈਟਰ ਦੀ ਉਹ ਦਿਖਾਤੀ ਤੁਹਾਡੀ ਆਫਰ ਲੈਟਰ ਆ ਗਈ ਹੈ ਤੁਸੀਂ ਪੈਸੇ ਜਮ੍ਹਾਂ ਕਰਾਓ ਮੈਂ ਇਹਨਾਂ ਨੂੰ ਪਹਿਲਾਂ 1.5 ਲੱਖ ਜਮ੍ਹਾਂ ਕਰਾਇਆ ਅੰਦੇ ਨਹੀਂ 1.5 ਨਹੀਂ 4 ਲੱਖ ਰੁਪਏ ਜਮ੍ਹਾਂ ਕਰਾਉ 2.5 ਲੱਖ ਫਿਰ ਮੈਂ ਜਮ੍ਹਾਂ ਕਰਾ ਦਿੱਤਾ ਉਹ ਤੋਂ ਬਾਅਦ ਉਹਨਾਂ ਨੇ ਸਾਰ ਸਾਨੂੰ ਲਾਰੇ ਲਾਈ ਗਏ ਤੁਹਾਡਾ ਆ ਗਿਆ ਅੱਜ ਆ ਗਿਆ ਭਲਕੇ ਆ ਗਿਆ ਜਮੂ ਮੈਡਮ ਐ ਉਹਦੇ ਨਾਲ ਗੱਲ ਕਰੋ ਉਹ ਤੁਹਾਡੇ ਕੇਸ ਡੀਲ ਕਰ ਰਹੀ ਆ ਕਰ ਦਿਆ ਕਰੋ ਉਹਦੇ ਨਾਲ ਸਾਹਮਣੇ ਘਾਤਾਂ ਉਹਦੋਂ ਮੇਰੀ ਪੋਤਰੀ ਦਾ 1 ਸਾਲ ਜਿਹੜਾ ਉਹ ਖਰਾਬ ਹੋ ਗਿਆ ਜਿਹੜਾ ਕਿਹਾ ਉਹਨੇ ਕੋਈ ਕੋਰਸ ਕਰ ਲੈਣਾ ਜਾਂ ਕਿੱਦਾਂ ਇਹ ਵੀਜ਼ਾ ਆਇਆ ਨਾ ਤੇ ਉਹਨੇ ਕੋਰਸ ਹੀ ਨਾ ਕੀਤਾ ਕੋਈ ਸਾਲ ਬਾਅਦ ਆਹ ਕਿਹਾ ਆਪਣੇ ਆ ਵੀ ਉਹਨੂੰ ਨਰਸਿੰਗ ਦਾ ਕੋਰਸ ਕਰਾਉਣਾ ਸ਼ੁਰੂ ਕਰਦਾ ਇਹਨਾਂ ਨੂੰ ਆਖਿਆ ਵੀ ਤੁਸੀਂ ਪਹਿਲ ਵਾਪਸ ਕਰ ਦਿਓ ਸਾਡੀ ਤੇ ਲੋਜੀ ਕਰ ਲੋ ਵਾਪਸ ਕਰ ਲੋ ਕਰ ਲੈ ਇਦਾਂ ਕਰਕੇ ਤੇ ਕਾ ਪਾਸਪੋਰਟ ਸਾਨੂੰ ਦੇ ਦਿੱਤਾ ਤਦੂ ਇਹਨਾਂ ਨੇ ਪਾਸਪੋਰਟ ਤੇ ਨਾਲ ਡਾਕੂਮੈਂਟਸ ਉਹ ਸਕੂਲ ਦੇ ਵਗੈਰਾ ਸਾਰੇ ਲਿਆ ਪੈਸੇ ਕੈਸ਼ ਦਿੱਤੇ ਕੁਝ ਚੱਕਰਾਂ ਹੀ ਦਿੱਤੇ ਉਹ ਇਹਨਾਂ ਨੇ ਮਤਲਬ ਸਾਨੂੰ ਆਂਦਾ ਤੁਹਾਨੂੰ ਪੈਸੇ ਵਾਪਸ ਬਾਅਦ ਤੁਹਾਨੂੰ ਪਾਸਪੋਰਟ ਲਈ ਬੈਂਕ ਦੀ ਏਟੀਐਮ ਕਾਰਡ ਜਿਹੜਾ ਸਿਮ ਨਾਂ ਵਿੱਚ ਬੈਂਕ ਦੇ ਤੇ ਉਹ ਸਿਮ ਵੀ ਲੈ ਲਈ ਇਹਨਾਂ ਨੇ ਸਾਰੇ ਸਾਰੇ ਰੱਖ ਲਏ ਜਿਨ੍ਹਾਂ ਦੇ ਵਿੱਚੋਂ ਨਾ ਸਿਮਾਂ ਵਾਪਸ ਕੀਤੀਆਂ ਇਹਨਾਂ ਨੇ ਇਹ ਪੈਸੇ ਜਿਹਨਾਂ ਨੇ ਮੈਨੂੰ 2.5 ਲੱਖ ਰੁਪਏ ਵਾਪਸ ਕਰਤਾ ਕਿੰਨੇ ਕੁ ਲੋਕ ਇੱਥੇ ਅੱਗੇ ਵੇਖਿਆ 4000 ਕਿਤੇ ਸਾਡਾ ਅਸੀਂ ਹੀ ਬਹੁਤ ਥਿਰ ਹੋ ਗਿਆ 15-20 ਦਿਨ ਹੋਏ ਗਰੁੱਪ ਬਣਾਉਣਾ ਸ਼ੁਰੂ ਕੀਤਾ ਕੋਈ 15 75 75 ਬੰਦੇ ਜਿਹੜੇ ਆ ਉਹ ਐਡ ਹੋ ਗਏ ਆ ਵਿੱਚ ਗਰੁੱਪ ਦੇ ਜਿਨ੍ਹਾਂ ਦਾ 4 ਲੱਖ ਤੋਂ ਸਾਰਿਆਂ ਦਾ ਕਰੀਬਨ ਵਾਦੀ ਆ ਮੇਰਾ ਤਾਂ ਇੱਕ ਦੋ ਬੰਦਿਆਂ ਦਾ ਜਿਹੜੇ 1.5-1.5 ਲੱਖ ਆ ਬਾਕੀ ਸਾਰਿਆਂ ਦੇ ਵਾਦੀ ਆ ਇਹ ਮੰਗ ਕਰਦੇ ਆ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਸਾਡੇ ਇਹ ਜਿਹੜੇ ਪੈਸੇ ਅਦਾਏ ਜਾਣ ਕਿਉਂਕਿ ਗਰੀਬਾਂ ਨੇ ਪਤਾ ਨਹੀਂ ਕਿੱਥੋਂ ਫੜ-ਫੜ ਕੇ ਪੈਸੇ ਵਿਆਜ ਹੀ ਚੁੱਕੇ ਕਿ ਕਿਸੇ ਨੇ ਕਿੱਥੋਂ ਚੁੱਕੇ ਆ ਕਿ ਇਹਨੇ ਪੈੜੀ ਘੇਣੇ ਕੀਤੀ ਆ ਤੇ ਸਾਡੇ ਬੱਚੇ ਦਾ ਵੇਖ ਜਿਹੜਾ ਬਣ ਜੇ ਪਰ ਇਹਨਾਂ ਨੇ ਸਾਰਾ ਕੀਤੀ ਕਿਰਾਏ ਤੇ ਪਾਣੀ ਫੇਰਦਾ ਬੱਚਿਆਂ ਦਾ ਹਰ ਸਾਲ ਦਾ ਨੁਕਸਾਨ ਵੀ ਕਰਾਤਾ ਤੇ ਪੈਸੇ ਫੇਰ ਨਹੀਂ ਦੇਂਦੇ ਚੈੱਕ ਸਾਨੂੰ ਇਹਨਾਂ ਜਾਲੀ ਦੇ ਦਿੱਤੇ ਜਦੋਂ ਬੈਂਕ 'ਚ ਲਾਉਂਦੇ ਹਾਂ ਚੈੱਕ ਤੇ ਉਹ ਆ ਕੇ ਵਾਪਸ ਹੋ ਜਾਂਦੇ ਤਾਂ ਉਹ ਵੀ ਪੈਸੇ ਨਹੀਂ ਮਿਲਦੇ ਸਾਨੂੰ ਚੈੱਕਾਂ ਦੇ ਚੈੱਕ ਨਾਲ ਉਹਨਾਂ ਨੂੰ ਪੈਸੇ ਦੇਣੇ ਨੇ ਚੈੱਕ ਅਸੀਂ ਲਾਉਨੇ ਹਾਂ ਉਦੋਂ ਸਾਨੂੰ ਥੋੜੇ ਜਿਹੇ ਪੈਸੇ 25000 ਦੇ ਵਾਪਸ ਕਰਨ ਲੇਗਦੀ 50000 ਵਾਪਸ ਕਰ ਦਿੰਦੇ ਠੀਕ ਹਾਲਿਸਰ ਕਿਹੜੀ ਅਟਕਾ ਦਿੱਤੀ ਅਗੇ ਨਾ ਕਰਨ ਕੀ ਇਹ ਇਹਦੇ ਵਿੱਚ ਕੋਈ ਰੰਜੀਤ ਰਵਨੀ ਦੇ ਵਿੱਚ ਇੱਕ ਟਰੈਵਲ ਏਜੰਟ ਨੇ ਪ੍ਰਬ denantoprob.com ਉਹਨਾਂ ਦੇ ਨਾਲ ਇਹਨਾਂ ਨੇ ਲੋਕਾਂ ਨੇ ਆ ਕੇ ਦੱਸਿਆ ਕਿ ਵੀ ਸਾਡੇ ਨਾਲ ਇਹਨਾਂ ਨੇ ਫਰਾਡ ਕੀਤਾ ਜਿਹੜੀ ਇਹ ਐਪਲੀਕੇਸ਼ਨ ਹੈਗੀ ਹੈ तकरीबन 70 80 ਬੰਦਿਆਂ ਦੀ ਸਾਈਨ ਐਪਲੀਕੇਸ਼ਨ ਸਾਨੂੰ ਦਿੱਤੀ ਗਈ ਹੈ ਜਿਹੜੀ ਕਿ ਅਸੀਂ ਪੁਲਿਸ ਅਥਾਰਟੀ ਨੂੰ ਮਾਰਕ ਕਰ ਰਹੇ ਹਾਂ ਤਾਂ ਕਿ ਫਰਦਰ ਇਹਦੇ ਉੱਤੇ ਇਨਵੈਸਟੀਗੇਸ਼ਨ ਲੰਗਾਈ ਦੇ ਨਾਲ ਕੀਤੀ ਜਾ ਸਕੇ ਇਹ बार-बार ਜਾਣਵਰ ਕਿਹੜੇ ਤਰ੍ਹਾਂ ਉਹ ਇਹਦੇ ਬਾਰੇ ਇਹਨਾਂ ਨੇ ਇਮੀਗ੍ਰੇਸ਼ਨ ਵਾਸਤੇ ਹੀ ਦੱਸਿਆ ਜਿਹੜੀ ਸੈਪਰੇਟ ਡੀਟੇਲਸ ਇਸ ਐਪਲੀਕੇਸ਼ਨ ਚ ਇਹਨਾਂ ਨੇ ਕਲੱਬ ਕਰਕੇ ਐਪਲੀਕੇਸ਼ਨ ਦਿੱਤੀ ਹੈ ਜਿਹੜੇ ਸਾਰੇ ਪੀੜਿਤ ਇੱਥੇ ਆਏ। ਸਰ ਏਜੰਟ ਲਾਇਸੈਂਸ ਹੋਲਡਰ ਆ ਜਾਂਦਾ। ਇਹ ਏਜੰਟ ਦਾ ਲਾਇਸੈਂਸ ਜੋ ਮੈਨੂੰ ਪਤਾ ਲੱਗਿਆ ਜ਼ੁਬਾਨੀ ਤੌਰ ਤੇ ਉਹ ਕੈਂਸਲ ਹੈ। ਲੇਕਿਨ ਇਹਨੂੰ ਅਸੀਂ ਇਹ ਵੀ ਚੈੱਕ ਕਰਾਂਗੇ ਕਿ ਇਹ ਦਾ ਕੈਂਸਲਡ ਹੈ ਜਾਂ ਨਹੀਂ। ਸਰ ਇਸ ਤੋਂ ਇਲਾਵਾ ਵੀ ਬਹੁਤ ਸਾਰੇ ਇਮੀਗ੍ਰੇਸ਼ਨ ਸੈਂਟਰ ਨੇ ਕਿ ਹੁਣ ਉਹਨਾਂ ਦੇ ਉੱਤੇ ਵੀ ਕੋਈ ਨਕੇਲ ਪਾਈ ਜਾਊਗੀ ਕਿ ਪ੍ਰਸ਼ਾਸਨ ਆਪਣੇ ਤੌਰ ਤੇ ਕੋਈ ਕਾਰਵਾਈ ਕਰੂਗਾ। ਪੀਰੀਆਡਿਕ ਚੈਕਿੰਗਸ ਹੁੰਦੀਆਂ ਜੀ। ਜਿਹੜਾ ਵੀ ਕੋਈ ਵੀ ਇਮੀਗ੍ਰੇਸ਼ਨ ਕੋਈ ਵੀ ਜਿਹੜਾ ਸਾਡਾ ਐਕਟ ਬਣਿਆ ਹੋਇਆ 2012 ਦਾ ਇਹਦੇ ਉੱਤੇ ਉਹਦੇ ਅੰਡਰ ਪੀਰੀਆਡਿਕ ਚੈਕਿੰਗ ਹੁੰਦੀ ਹੈ ਖਾਸ ਕਰਕੇ ਸੰਜੀਤ ਅਵੈਨਿਊ ਵਾਲੇ ਜਿਹੜੇ ਬੜੇ سارے ਦਫ਼ਤਰ ਹੈਗੇ ਨੇ ਬੜੇ ਲੋਕ ਕੋਲੇ ਵਾਲੋਂ ਫਰਚਾ ਦੇ ਵਿੱਚ ਆ ਗਏ ਉਹ ਵੀ ਕਾਫੀ ਟਾਈਟ ਅਗੇ ਨੇ ਰਿਜ਼ਲਟ ਕੱਲਾ ਪਰ ਰੰਜੀਤ ਅਵੈਨਿਊ ਤਾਂ ਨਹੀਂ ਕਹਿ ਸਕਦੇ ਮੇਰੇ ਖਿਆਲ ਨਾਲ ਜਦੋਂ ਜਿਵੇਂ ਇਹਨਾਂ ਦਾ ਸਵਾਲ ਇਹ ਸੀਗਾ ਕਿ ਕਾਫੀ ਏਜੰਟਸ ਇਸ ਤਰੀਕੇ ਦਾ ਕਰਦੇ ਆ ਤਾਂ ਏਰੀਆ ਸਪੈਸੀਫਿਕ ਤਾਂ ਮੇਰੇ ਖਿਆਲ ਨਾਲ ਨਹੀਂ ਹੋਏਗਾ ਕਿ ਰੰਜੀਤ ਅਵੈਨਿਊ ਚੀਫ ਫਰਾਡ ਹੁੰਦਾ ਹੋ ਸਕਦਾ ਫਰਾਡ ਜਿੱਥੇ ਵੀ ਹੋ ਸਕੇ ਤੋਂ ਤੁਹਾਡੇ ਉੱਪਰ ਕੀ ਕਾਵੇ ਕਿ ਨੂੰ ਮਾਰਗਾ ਮੈਂ ਆਲਰੇਡੀ ਜਿਵੇਂ ਤੁਹਾਨੂੰ ਦੱਸਿਆ ਅਸੀਂ ਪੁਲਿਸ ਅਥਾਰਟिटीज ਕਮਿਸ਼ਨਰੇਟ ਚ ਵੀ ਕਿਉਂਕਿ ਪੀੜਤ ਵਕਫ-ਵਕ ਹਿੱਸਿਆਂ ਤੋਂ ਆਏ ਨੇ ਕਮਿਸ਼ਨਰੇਟ ਚੋਂ ਔਰ ਉਰਲ ਚੋਂ ਦੋਨਾਂ ਸਪੈਸ